ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਫਰੀਦਕੋਟ ਜਾ ਰਹੇ ਆ ਆ ਨਾਲ ਆਪਣੇ ਨਵੀ ਆ ਪੰਡ ਵਾਲੇ ਵਾਲਾ, ਠੀਕ ਆ। ਤੇ ਆਪਾਂ ਅੱਜ ਇੱਕ ਬਹੁਤ ਘੈਂਟ ਚੀਜ਼ ਲੈਣ ਜਾ ਰਹੇ ਆ ਤੇ ਇਹ ਚੀਜ਼ ਆਪਾਂ ਨਿੱਕੇ ਹੁੰਦਿਆਂ ਨੇ ਵਰਤੀ ਆ, ਸਾਰਿਆਂ ਨੇ ਵਰਤੀ ਆ। ਇਹ ਚੀਜ਼ ਬਹੁਤ ਘੈਂਟ ਚੀਜ਼ ਆ, ਠੀਕ ਆ। ਤੇ ਬਹੁਤ ਘੈਂਟ ਚੀਜ਼ ਆ, ਬਹੁਤ ਘੈਂਟ ਚੀਜ਼ ਆ। ਵੇਖੀ ਚੱਲਿਓ ਤੁਸੀਂ, ਐਂਡ ਜ਼ਰੂਰ ਵੇਖਿਓ ਜੀ ਆਪਣੀ ਵੀਡੀਓ ਦਾ, ਠੀਕ ਆ। ਤੇ ਆਪਾਂ ਫਰੀਦਕੋਟ ਜਾ ਰਹੇ ਆ, ਇੱਧਰ ਭੋਲੂ ਵਾਲੇ ਵਿੱਚ ਦੀ ਜਾ ਰਹੇ ਸੀਗੇ ਤੇ ਆਪਾਂ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਵੀ ਕੀ ਚੀਜ਼ ਲਈ ਆ, ਠੀਕ ਆ। ਆਪਾਂ ਨੂੰ ਬਚਪਨ ਯਾਦ ਆ ਜਾਊਗਾ, ਬਚਪਨ ਆਊਗਾ ਨਾ ਬਈ, ਬਚਪਨ ਯਾਦ ਆਪਣਾ। ਉਹ ਚੀਜ਼ ਵੇਖ ਕੇ ਆਪਾਂ ਨੂੰ ਆਪਣਾ ਬਚਪਨ ਯਾਦ ਆ ਜੂ, ਬਚਪਨ, ਠੀਕ ਆ। ਆਪਣੀ ਵੀਡੀਓ ਤੋਂ ਐਂਡ ਤੱਕ ਦੇਖਿਓ ਜੇ, ਸਕਿਪ ਨਾ ਕਰਿਓ ਜੇ ਤੇ ਸਾਰੀ ਵੀਡੀਓ ਵੇਖਿਓ ਜੇ। ਆਪਾਂ ਤੁਹਾਨੂੰ ਉੱਥੇ ਜਾ ਕੇ ਦਿਖਾਉਣੇ ਆ ਦੁਕਾਨ ਤੇ ਵੀ ਕੀ ਲੈਣਾ, ਕੀ ਚੀਜ਼ ਆ ਉਹ।
ਬਾਈ, ਕੀ ਚੀਜ਼ ਆ? ਦਿਖਾ ਤਾਂ ਦੇ, ਕੀ ਲਿਆ ਹੈ?
ਨਹੀਂ ਦਿਖਾਉਣੀ ਨਹੀਂ, ਨਹੀਂ ਦਿਖਾਉਣੀ
ਦਿਖਾਏਗਾ ਤਾਂ ਫੇਰ ਕਿਵੇਂ ਪਤਾ ਲੱਗੂ? ਤੂੰ ਕਿਹਾ ਸੀ ਦਿਖਾਊਂਗਾ।
ਬਾਈ, ਬਚਪਨ ਯਾਦ ਆ ਜਾਊਗਾ।
ਦਿਖਾ ਦੇ, ਕੋਈ ਨਹੀਂ, ਉਹ ਡਿੱਗ ਪੈਣਾ ਪਰੇ।
ਨਾ ਨਾ ਨਾ, ਇਹ ਨਹੀਂ ਮੈਂ ਨਹੀਂ ਬਾਈ।
ਦਿਖਾ ਦੇ, ਦਿਖਾ ਦੇ ਯਾਰ, ਦਿਖਾ ਦੇ, ਐਂ ਕਿਉਂ ਕਰਦਾ
ਹਾਂ ਬਾਈ, ਬਚਪਨ ਯਾਦ ਆ ਜਾਊਗਾ, ਬਚਪਨ ਯਾਦ ਆ ਜਾਊਗਾ।
ਹੈ? ਚੱਲ ਦਿਖਾ ਦੇ, ਕੋਈ ਨਹੀਂ ਯਾਰ, ਲਿਆ ਦਿਖਾ ਦੇ ਯਾਰ।
ਹੈਂ, ਆ ਲੈਣ ਗਏ ਸੀ ਨਿੱਪਲ।
ਓਏ ਆਹ ਕੀ ਓਏ?
ਇਹ ਦੁੱਧੂ ਪੀਣਾ, ਦੁੱਧੂ।
ਨਿੱਪਲ ਹੀ ਬਹੁਤ ਵੱਡੀ ਆ ਅੱਗੋਂ। ਪੀ ਕੇ ਤਾਂ ਦਿਖਾ ਫਿਰ, ਪੀ ਕੇ ਤਾਂ ਦਿਖਾ।
ਹੈਂ, ਨਹੀਂ ਬਾਈ, ਐ ਦੁੱਧੂ ਪੀਣਾ ਇਹਦੇ ਨਾਲ। ਲੈ ਵੀ ਵੀਰੋ, ਇਹ ਬਾਈ ਆਪਾਂ ਨੂੰ ਨਾ ਨਿੱਕੀ ਮਿਲੀ ਆ, ਹਜੇ ਵੱਡੀ ਲੈਣੀ ਸੀਗੀ, ਵੱਡੀ ਬਾਈ ਉਹਨਾਂ ਕੋਲੇ ਮੁੱਕ ਗਈ ਆ ਤੇ ਆਪਾਂ ਇਸ ਲਈ ਨਿੱਕੀ ਲੈ ਕੇ ਚੱਲੇ ਆ। ਇਹ ਇਹ ਐ ਕਰਕੇ ਦੁੱਧੂ ਪੀਣ ਵਾਲੀ ਆ, ਇਹ ਦੁੱਧੂ ਪੀਆ ਕਰਾਂਗੇ ਇਹਦੇ ਨਾਲ, ਠੀਕ ਆ ਨਾ।
ਠੀਕ ਆ ਬਾਈ, ਪਰ ਉਹ ਛੋਟੀਆਂ ਹੁੰਦੀਆਂ ਜਵਾਕਾਂ ਵਾਲੀਆਂ ਤਾਂ।
ਇਹ ਆਪਾਂ ਪਹਿਲਾਂ ਤੁਹਾਨੂੰ ਤਾਂ ਨਹੀਂ, ਇਹ ਦੁਕਾਨ ਆਪਾਂ ਤਾਂ ਨਹੀਂ ਵਿਖਾਈ, ਤੁਹਾਨੂੰ ਪਤਾ ਲੱਗ ਜੂਗਾ ਤੇ ਤਾਂ ਕਰਕੇ ਆਪਾਂ ਆਹ ਨਿੱਪਲ ਲੈਣ ਆਏ ਸੀਗੇ। ਇਹ ਦੁੱਧੂ ਪਿਆਉਣਾ ਕੱਟੀ ਨੂੰ ਆਪਾਂ, ਮੈਂ ਨਹੀਂ ਪੀਣਾ ਭਰਾਵੋ, ਕਿਤੇ ਕਹੋ ਮੈਂ ਆਪਦੇ ਹੱਥੇ ਲੈ ਕੇ ਚੱਲਿਆ।
ਨਹੀਂ ਨਹੀਂ, ਤੂੰ ਆਪ ਦੱਸ ਹੀ ਲੈ ਕੇ ਚੱਲਿਆ ਵੀਰੇ।
ਨਹੀਂ ਭਰਾਵਾ, ਕੱਟੀ ਨੂੰ ਪਿਆਉਣਾ।
ਚੱਲ ਠੀਕ ਆ ਬਾਈ, ਓਕੇ, ਬਾਏ ਬਾਏ, ਬਹੁਤ ਵਧੀਆ ਲੱਗਿਆ।
ਚੱਲ ਤੋਰ ਯਾਰ।